UPPAL FARM ਵਾਲੀ ਕੁੜੀ ਦੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ VIRAL ਹੋਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਵਿਵਾਦ ਇਸ ਵਕਤ ਛਿੜਿਆ ਹੋਇਆ ਹੈ। ਇਸ ਵਿਵਾਦ ਨੂੰ ਲੈ ਕੇ ਲਗਾਤਾਰ ਕਈ ਚਰਚਾਵਾਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੜਕੇ ਦਾ ਪੱਖ ਜਿਹੜਾ ਹੈ ਉਹ ਵੀ ਸੁਣਿਆ ਜਾ ਰਿਹਾ ਹੈ, ਲੜਕੀ ਦੇ ਵੱਲੋਂ ਜੋ ਇਲਜ਼ਾਮ ਲੜਕੇ ਉੱਪਰ ਲਗਾਏ ਜਾ ਰਹੇ ਨੇ ਉਸ ਚੀਜ਼ ਨੂੰ ਵੀ ਬਹੁਤ ਹੀ ਗੂੜ੍ਹੇ ਜਿਹੜਾ ਹੈ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਹੈਗਾ। ਬਹੁਤ ਵੱਡੇ ਸਵਾਲ ਇਸ ਵਕਤ ਲੜਕੇ ਦੇ ਉੱਪਰ ਇਹ ਉੱਠਦੇ ਹੋਏ ਨਜ਼ਰ ਆ ਰਹੇ ਨੇ, ਜੋ ਲੜਕੀ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਅ, ਅਵਤਾਰ ਸਿੰਘ ਹੋਰਾ, ਜੋ ਕਿ ਉਹਨਾਂ ਦੇ ਲੜਕੇ ਦੇ ਫਾਦਰ ਨੇ, ਅ, ਜਿਸ ਵੱਲੋਂ ਜਬਰ ਜਨਾਹ ਦਾ ਜਿਹੜਾ ਹੈਗਾ ਹੈ ਉਹ ਮਾਮਲਾ ਜਿਸ ਦੇ ਉੱਪਰ ਦਰਜ ਹੋਇਆ, ਅ, ਪ੍ਰਭਜੋਤ ਨਾਮ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈਗਾ ਲੜਕੇ ਦਾ, ਲੜਕੀ ਦੇ ਨਾਲ ਅ, ਜਿਹੜਾ ਹੈਗਾ ਹੈ ਉਹ ਅਸ਼ਲੀਲ ਅ, ਹਰਕਤ ਕੀਤੀ, ਜਿਸ ਤੋਂ ਬਾਅਦ ਉਸਨੇ ਸੋਸ਼ਲ ਮੀਡੀਆ ਦੇ ਉੱਪਰ ਉਸਦੀ ਵੀਡੀਓ VIRAL ਕਰ ਦਿੱਤੀ ਹੈ। ਤਾਂ ਅੱਜ ਅਸੀਂ ਉਸ ਦੇ ਹੀ ਪਿੰਡ ਅ, ਦੇ ਵਿੱਚ ਪਹੁੰਚੇ ਹੋਏ ਹਾਂ। ਇਹ ਅਵਤਾਰ ਸਿੰਘ ਹੋਰਾ ਦਾ ਅਲਾਵਲਪੁਰ ਪਿੰਡ ਹੈਗਾ ਹੈ, ਜਿਸ ਜਗ੍ਹਾ ਦੇ ਉੱਪਰ ਉਹਨਾਂ ਦਾ ਡੇਰਾ ਹੈ ਤੇ ਉਸ ਜਗ੍ਹਾ ਦੇ ਉੱਪਰ ਹੀ ਉਹਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਸ਼ਾਨਦਾਰ ਜਿਹੜਾ ਹੈਗਾ ਹੈ ਉਹ ਫਾਰਮ ਹਾਊਸ ਬਣਾਇਆ ਜਾ ਰਿਹਾ, ਉਸ ਦੀ ਵੀ ਤਸਵੀਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਬਹੁਤ ਚੱਲ ਰਹੀ ਹੈ। ਪਹਿਲਾਂ ਤੁਸੀਂ ਤਸਵੀਰ ਜ਼ਰੂਰ ਦੇਖੋ। ਇਹ ਮੇਰੇ ਪਿੱਛੇ ਜੋ ਇਹ ਤੁਸੀਂ ਡੇਰਾ ਦੇਖ ਰਹੇ ਹੈਗੇ ਹੋ, ਇਹ ਅਵਤਾਰ ਸਿੰਘ ਸੰਧੂ ਅ, ਸੰਧੂ ਫਾਰਮ ਵਾਲੇ, ਜਿਨ੍ਹਾਂ ਦੇ ਲੜਕੇ ਅ, ਦਾ ਵਿਵਾਦ ਚੱਲ ਰਿਹਾ ਹੈ ਲੜਕੀ ਦੇ ਨਾਲ, ਜਿਸ ਦੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਜਿਹੜੀ ਹੈ ਉਹ ਅਸ਼ਲੀਲ ਵੀਡੀਓ VIRAL ਹੋਈ, ਅ, ਜਿਸ ਨੂੰ ਲੈ ਕੇ ਇਸ ਵਕਤ ਬਵਾਲ ਪੂਰਾ ਜਿਹੜਾ ਹੈ ਉਹ ਮਚਿਆ ਹੋਇਆ ਹੈਗਾ ਹੈ। ਕੱਲ ਐਸਐਸਪੀ ਦਿਹਾਤੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅ, ਇਹ ਤੱਕ ਦੱਸ ਦਿੱਤਾ ਗਿਆ ਕਿ ਦੋਨਾਂ ਹੀ ਲੜਕੇ ਦੇ ਉੱਪਰ, ਜਿਸ ਅ, ਲੜਕੀ ਵੱਲੋਂ ਇਲਜ਼ਾਮ ਲਗਾਇਆ ਗਿਆ, ਅ, ਪ੍ਰਭਜੋਤ ਅ, ਸਿੰਘ ਲੜਕਾ ਅਤੇ ਅ, ਇੰਦਰਜੀਤ, ਅ, ਦੋਨਾਂ ਨੇ ਜਿਨ੍ਹਾਂ ਵੱਲੋਂ ਲੜਕੀ ਦੇ ਨਾਲ ਜਿਹੜਾ ਹੈਗਾ ਹੈ ਉਹ ਗਲਤ ਤਰੀਕੇ ਦੇ ਨਾਲ ਵੀਡੀਓ ਬਣਾਈ ਗਈ ਹੈ ਤੇ ਉਸ ਤੋਂ ਬਾਅਦ ਉਸ ਨੂੰ VIRAL ਕੀਤਾ ਗਿਆ, ਉਹਨਾਂ ਦੋਨਾਂ ਦੇ ਉੱਪਰ ਜਿਹੜਾ ਹੈ ਉਹ ਕੇਸ ਰਜਿਸਟਰਡ ਕਰ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਜਿਹੜੀ ਹੈ ਉਹ ਹਾਲ ਫਿਲਹਾਲ ਦੀ ਘੜੀ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ। ਤਾਂ ਉਸ ਤੋਂ ਬਾਅਦ ਹੁਣ ਉਹਨਾਂ ਦੇ ਫਾਦਰ ਦੇ ਉੱਪਰ ਵੀ ਕੱਲ ਜਿਹੜਾ ਹੈ ਉਹ ਐਸਐਸਪੀ ਦਿਹਾਤੀ ਵੱਲੋਂ ਅ, ਜਿਹੜਾ ਹੈਗਾ ਹੈ ਉਹ ਅ, ਮਾਮਲਾ ਦਰਜ ਕਰ ਦਿੱਤਾ ਗਿਆ। ਹਾਲਾਂਕਿ ਅ, ਅਵਤਾਰ ਸਿੰਘ ਸੰਧੂ ਹੋਰੀ ਕੱਲ ਤੱਕ ਇਸ ਹੀ ਫਾਰਮ ਦੇ ਵਿੱਚ ਸੀਗੇ। ਇਸ ਫਾਰਮ ਦੇ ਵਿੱਚ ਅ, ਜਿਹੜਾ ਹੈਗਾ ਏ ਉਹ ਬੈਠ ਕੇ ਇੰਟਰਵਿਊਜ਼ ਦੇ ਰਹੇ ਸੀਗੇ। ਤਕਰੀਬਨ ਦਸ ਤੋਂ ਬਾਰਾਂ ਇੰਟਰਵਿਊਜ਼ ਜਿਹੜੀਆਂ ਨੇ ਉਹ ਇਸ ਫਾਰਮ ਦੇ ਵਿੱਚ ਬੈਠ ਕੇ ਉਹਨਾਂ ਵੱਲੋਂ ਦੇ ਦਿੱਤੀਆਂ ਗਈਆਂ ਤੇ ਜਿਸ ਤੋਂ ਬਾਅਦ ਕੱਲ ਜਦੋਂ ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਵੱਲੋਂ ਜਿਹੜਾ ਹੈਗਾ ਏ ਉਹ ਮਾਮਲਾ ਦਰਜ ਕੀਤਾ ਗਿਆ, ਸਾਰੀ ਚੀਜ਼ਾਂ ਨੂੰ ਅ, ਦੱਸਿਆ ਗਿਆ, ਤਾਂ ਉਸ ਤੋਂ ਬਾਅਦ ਹਾਲਾਤ ਕੀ ਕੁਝ ਬਣਦੇ ਨੇ ਉਹ ਤੁਸੀਂ ਜ਼ਰੂਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਤੁਸੀਂ ਫਾਰਮ ਹਾਊਸ ਦੇਖੋ, ਇਸ ਜਗ੍ਹਾ ਦੇ ਉੱਪਰ ਅ, ਬਹੁਤ ਰੌਣਕਾਂ ਜਿਹੜੀਆਂ ਨੇ ਉਹ ਲੱਗੀਆਂ ਹੁੰਦੀਆਂ ਸੀਗੀਆਂ। ਇਹ ਅ, ਜਿਹੜਾ ਹੈਗਾ ਹੈ ਉਹ ਫਾਰਮ ਹਾਊਸ ਨਵਾਂ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ ਹੈਗਾ ਹੈ। ਹਾਲਾਂਕਿ ਅ, ਜਿਹੜਾ ਹੈਗਾ ਹੈ ਉਹ ਅ, ਇਸ ਚੀਜ਼ ਨੂੰ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ। ਇਹ ਡੇਰਾ ਹੈ ਉਹਨਾਂ ਦਾ, ਜਿਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਉਹ ਅਵਤਾਰ ਸਿੰਘ ਹੋਰੀ ਬੈਠੇ ਹੁੰਦੇ ਸੀ। ਉਹਨਾਂ ਦਾ ਬੇਟਾ ਜਿਹੜਾ ਹੈਗਾ ਹੈ, ਜਿਸ ਦੇ ਵੱਲੋਂ ਅਸ਼ਲੀਲ ਹਰਕਤ ਕੀਤੀ ਗਈ ਅਤੇ ਉਸ ਤੋਂ ਬਾਅਦ ਵੀਡੀਓ ਜਿਹੜੀ ਹੈ ਉਹ VIRAL ਕੀਤੀ ਗਈ, ਉਸ ਦਾ ਇਹ ਘਰ ਹੈਗਾ ਹੈ। ਤਾਂ ਇਸ ਘਰ ਦੇ ਵਿੱਚ ਜਿਹੜਾ ਹੈਗਾ ਉਹ ਰਹਿੰਦੇ ਨੇ। ਇਹ ਪਿੰਡ ਜਿਹੜਾ ਹੈਗਾ ਉਹ ਜਲੰਧਰ ਦਾ ਅਲਾਵਲਪੁਰ ਪਿੰਡ ਹੈਗਾ ਹੈ, ਜਿਸ ਜਗ੍ਹਾ ਦੇ ਉੱਪਰ ਉਹਨਾਂ ਦਾ ਇਹ ਘਰ ਹੈਗਾ ਹੈ। ਹਾਲਾਂਕਿ ਉਹਨਾਂ ਦਾ ਜਿਹੜਾ ਜੱਦੀ ਘਰ ਜਿਹੜਾ ਹੈਗਾ ਇਹੀ ਸੀਗਾ, ਪਰ ਉਸ ਤੋਂ ਲਹਿਦਾ ਉਹ ਇਲਾਵਾ ਅਲਾਵਲਪੁਰ ਤੋਂ ਇਲਾਵਾ ਜਿਹੜਾ ਹੈਗਾ ਉਹ ਪਿੰਡ ਮਾਲੜੀ ਦੇ ਕੋਲ ਉਹਨਾਂ ਨੇ ਆਪਣੀ ਇੱਕ ਕੋਠੀ ਪਾਈ ਹੋਈ ਹੈ, ਉਸ ਜਗ੍ਹਾ ਦੇ ਉੱਪਰ ਰਹਿ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਫਾਰਮ ਹਾਊਸ ਤਿਆਰ ਕੀਤਾ ਜਾ ਰਿਹਾ ਹੈ, ਫਿਰ ਉਹ ਚੀਜ਼ ਛੱਡ ਕੇ ਇਸ ਜਗ੍ਹਾ ਦੇ ਉੱਪਰ ਉਹ ਆਉਣਗੇ। ਹਾਲਾਂਕਿ ਇਸ ਵਕਤ ਪੂਰਾ ਮਾਮਲਾ ਜਿਹੜਾ ਜਿਹੜਾ ਹੈਗਾ ਮਾਹੌਲ ਸ਼ਾਂਤ ਹੈਗਾ। ਪਿੰਡ ਦੀ ਜੇਕਰ ਮੈਂ ਗੱਲ ਕਰਾਂ ਤਾਂ ਪਿੰਡ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਹੈ ਉਹ ਕਥਿਤ ਤੌਰ ਦੇ ਉੱਪਰ ਹੱਲੇ ਕੋਈ ਵੀ ਵਿਅਕਤੀ ਗੱਲ ਕਰਨ ਤੋਂ ਜਿਹੜਾ ਹੈ ਉਹ ਗੁਰੇਜ਼ ਕਰ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਬਈ ਬੜੀ ਸ਼ਰਮਸ਼ਾਰ ਜਿਹੜੀ ਆ ਉਹ ਇਹ ਘਟਨਾ ਦੇਖਣ ਨੂੰ ਮਿਲੀ ਹੈ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਵੀ ਅਵਤਾਰ ਸਿੰਘ ਹੋਰਾਂ ਨੂੰ ਅਸੀਂ ਬਹੁਤ ਵਧੀਆ ਬੰਦੇ ਸਮਝਦੇ ਸੀਗੇ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮੁੰਡੇ ਦੀ ਵੀਡੀਓ ਨਿਕਲ ਕੇ ਸਾਹਮਣੇ ਆਈ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਮੁੰਡੇ ਨੇ ਜੋ ਕੁਝ ਵੀ ਕੀਤਾ, ਉਸ ਚੀਜ਼ ਤੋਂ ਉਹ ਕਿੱਥੇ ਨਾ ਕਿੱਥੇ ਜਿਹੜਾ ਹੈ ਉਹ ਹਜੇ ਦੁਖੀ ਹੈਗੇ ਨੇ ਪਿੰਡ ਦੇ ਵੀ ਲੋਕ, ਕਿਉਂਕਿ ਪਿੰਡ ਦੇ ਲੋਕਾਂ ਦਾ ਵੀ ਕਹਿਣਾ ਹੈ ਕਿ ਵੀ ਪੂਰੇ ਪਿੰਡ ਦੀ ਇੱਜ਼ਤ ਦਾਅ ਦੇ ਉੱਤੇ ਲੱਗੀ ਹੋਈ ਹੈ। ਹਾਲਾਂਕਿ ਅਵਤਾਰ ਸਿੰਘ ਹੋਰਾਂ ਦੇ ਨਾਲ ਪ੍ਰੋਪਰ ਤਰੀਕੇ ਦੇ ਨਾਲ ਗੱਲਬਾਤ ਨਹੀਂ ਹੋਈ ਹੈ। ਉਹਨਾਂ ਦੇ ਹੀ ਫਾਰਮ ਹਾਊਸ ਦੇ ਕਿਸੇ ਵਿਅਕਤੀ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕਰਾਈ ਗਈ ਸੀਗੀ, ਤਾਂ ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਬਈ ਮੈਂ ਇਸ ਵਕਤ ਇਸ ਜਗ੍ਹਾ ਦੇ ਉੱਪਰ ਨਹੀਂ ਹੈਗਾ ਵਾਂ, ਸਾਡਾ ਮਸਲਾ ਜਿਹੜਾ ਹੈ ਉਹ ਜਲਦ ਹੀ ਸੌਰਟ ਆਊਟ ਹੋ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਦੁਬਾਰਾ ਤੋਂ ਜਿਹੜਾ ਹੈਗਾ ਉਹ ਮੀਡੀਆ ਦੇ ਰੂਬਰੂ ਹੋਵਾਂਗੇ। ਹਾਲ ਫਿਲਹਾਲ ਦੀ ਘੜੀ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਘਰ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਫਾਰਮ ਹਾਊਸ ਦਿਖਾਉਣ ਦੀ ਕੋਸ਼ਿਸ਼ ਕੀਤੀ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਤੁਸੀਂ ਜ਼ਰੂਰ ਦੇਖੋ। ਇਹ uppal farm ਵਾਲੀ ਕੁੜੀ ਜਿਸ ਦੀ ਵੀਡੀਓ VIRAL ਹੋਈ ਜਿਸ ਲੜਕੇ ਦੇ ਨਾਲ, ਉਸ ਲੜਕੇ ਦਾ ਇਹ ਘਰ ਹੈਗਾ ਹੈ, ਉਸ ਦਾ ਪਿਤਾ ਇਸ ਜਗ੍ਹਾ ਦੇ ਉੱਪਰ ਰਹਿੰਦਾ। ਹਾਲਾਂਕਿ ਲੜਕਾ ਇਸ ਵਕਤ ਲੜਕਾ ਤੇ ਉਸ ਦਾ ਦੋਸਤ ਅਤੇ ਜਿਹੜਾ ਹੈਗਾ ਅਵਤਾਰ ਸਿੰਘ ਹੋਰੀ ਤਿੰਨੋਂ ਇਸ ਵਕਤ ਫਰਾਰ ਚੱਲਦੇ ਹੋਏ ਨਜ਼ਰ ਆ ਰਹੇ ਨੇ। ਹਾਲ ਫਿਲਹਾਲ ਦੀ ਘੜੀ ਪੁਲਿਸ ਵੱਲੋਂ ਕਾਰਵਾਈ ਜਿਹੜੀ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ। ਇੱਕ ਖਾਸ ਗੱਲ ਇਹ ਵੀ ਹੈ ਕਿ ਜੋ ਵਿਅਕਤੀ uppal farm ਵਾਲੀ ਕੁੜੀ ਦੀ ਵੀਡੀਓ ਨੂੰ ਦੇਖ ਰਹੇ ਨੇ ਅਤੇ ਉਸ ਤੋਂ ਬਾਅਦ ਉਸ ਵੀਡੀਓ ਨੂੰ VIRAL ਕਰ ਰਹੇ ਨੇ, ਉਹਨਾਂ ਦੇ ਉੱਪਰ ਵੀ ਪੁਲਿਸ ਵੱਲੋਂ ਜਿਹੜੀ ਹੈ ਉਹ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਗੱਲ ਇਹ ਹੈ ਕਿ ਬਈ ਜਿਸ ਤਰੀਕੇ ਦੇ ਨਾਲ ਅਵਤਾਰ ਸਿੰਘ ਸੰਧੂ ਹੋਰੀ ਲੜਕੀ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ, ਲੜਕੀ ਵੱਲੋਂ ਜਿਸ ਤਰੀਕੇ ਦੇ ਨਾਲ ਇਲਜ਼ਾਮ ਲਗਾ ਰਹੇ ਨੇ, ਉਹ ਬਹੁਤ ਵੱਡੇ ਸਵਾਲ ਇਸ ਵਕਤ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਅਵਤਾਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਬਈ ਲੜਕੀ ਵੱਲੋਂ ਜੋ ਇਲਜ਼ਾਮ ਲਗਾ ਰਹੇ ਲਗਾਏ ਜਾ ਰਹੇ ਨੇ ਉਹ ਬਿਲਕੁਲ ਝੂਠੇ ਨੇ। ਜੇਕਰ ਲੜਕੀ ਨੇ ਦਾ ਇਲਜ਼ਾਮ ਲਗਾ ਰਹੀ ਹੈ ਕਿ ਬਈ ਮੇਰੇ ਲੜਕੇ ਨੇ ਉਸ ਨੂੰ ਨਸ਼ੀਲੀ ਦਵਾਈ ਜਿਹੜੀ ਉਹ ਪਿਲਾ ਕੇ ਉਸ ਦੇ ਨਾਲ ਗਲਤ ਵਿਵਹਾਰ ਕੀਤਾ, ਤਾਂ ਜੋ ਉਸਨੇ ਫੋਟੋਜ਼, ਵੀਡੀਓਜ਼, ਕੈਮਰੇ ਜਿਹੜਾ ਹੈਗਾ ਹੈ ਕੈਮਰੇ ਵਿੱਚ ਬਣਾ ਕੇ ਜਾਂ ਫਿਰ ਸ਼ੀਸ਼ੇ ਮੂਹਰੇ ਖੜ ਕੇ ਜੋ ਲੜਕੇ ਨੂੰ ਭੇਜੀਆਂ ਜਾਂ ਫਿਰ ਜੋ ਚੀਜ਼ਾਂ ਉਹ ਹੋਈਆਂ ਰਿਲੇਸ਼ਨਸ਼ਿਪ ਦੇ ਵਿੱਚ ਦੌਰਾਨ, ਤਾਂ ਉਹ ਚੀਜ਼ਾਂ ਕੀ ਉਸ ਨੂੰ ਫੋਰਸ ਕਰਕੇ ਕਿਹਾ ਗਿਆ ਸੀਗਾ ਜਾਂ ਫਿਰ ਨਸ਼ੀਲੀ ਦਵਾਈ ਖਿਲਾ ਕੇ ਪਿਲਾ ਕੇ ਜਿਹੜਾ ਹੈ ਉਸ ਨੂੰ ਜਿਹੜਾ ਹੈ ਉਹ ਦੱਸਿਆ ਗਿਆ ਸੀਗਾ। ਇਹ ਸਵਾਲ ਕਿਤੇ ਨਾ ਕਿਤੇ ਅਵਤਾਰ ਸਿੰਘ ਹੋਰੀ ਵੀ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲ ਫਿਲਹਾਲ ਦੀ ਘੜੀ ਸਾਰਾ ਮਾਹੌਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪਿੰਡ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਤੁਹਾਨੂੰ ਘਰ ਪੂਰਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਲੜਕੀ ਪਰਿਵਾਰ ਹੋਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਜੇ ਤੱਕ ਉਹਨਾਂ ਦਾ ਕੋਈ ਵੀ ਜਵਾਬ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਐਫ ਆਈ ਆਰ ਹੁਣ ਦੋਨੋਂ ਪਾਸੇ ਜਿਹੜੀਆਂ ਨੇ ਉਹ ਦਰਜ ਹੋਈਆਂ ਪਈਆਂ ਨੇ।